ਤੁਸੀਂ ਦੇਖ ਰਹੇ ਹੋ S M Z, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਰਾਜ ਦਾ ਸੇਵਾ ਦੇ ਵਿੱਚ। ਮੇਰੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਅੱਜ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ Punjab ਦੇ ਕੁਝ ਅਹਿਮ ਮੁੱਦਿਆਂ ਨੂੰ ਲੈ ਕੇ। ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਰਾਜ ਜਾਂ ਸੇਵਾ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਭੁਪਿੰਦਰ ਜੀ।
ਜੀ, ਜਿਵੇਂ ਕਿ Punjab ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਸਰਗਰਮੀ ਦੇਖੀ ਜਾ ਸਕਦੀ ਹੈ, ਆਪਾਂ ਅੱਜ ਉਹਨਾਂ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਆਪਾਂ ਪਹਿਲਾ ਸਵਾਲ ਪਹਿਲਾ ਸਵਾਲ ਵਰਿੰਦਰ ਜੀ ਆਪਾਂ ਚੁੱਕ ਲੈਂਦੇ ਹਾਂ, ਜਿਹੜਾ ਕਿ ਰਾਜਾ ਵੜਿੰਗ, ਜਿਹੜੇ ਕਿ Congress ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਵਾ। ਉਹ ਬਿਆਨ ਕੀ ਹੈ ਅਤੇ ਉਸ ਬਿਆਨ ਦੇ ਨਾਲ ਕੀ ਸਰਗਰਮੀ ਜਿਹੜੀ ਹੈ ਸਿਆਸਤ ਦੇ ਵਿੱਚ ਉੱਠੀ ਹੋਈ ਹੈ?
ਸੋ ਭੁਪਿੰਦਰ ਜੀ, ਜਿਵੇਂ ਕਿ ਸਭ ਨੂੰ ਪਤਾ ਹੈ ਕਿ ਲੋਕ ਸਭਾ ਦੀਆਂ ਚੋਣਾਂ ਦੋ ਹਜ਼ਾਰ ਚੌਵੀ ਚ ਆ ਰਹੀਆਂ ਨੇ, ਤਿਆਰੀਆਂ ਚੱਲ ਰਹੀਆਂ ਨੇ, ਚਾਹੇ ਉਹ ਕੁਝ ਦਿਨ ਪਹਿਲਾਂ ਹੀ ਪੰਜ ਸੂਬਿਆਂ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀਗੀਆਂ।
ਜੀ ਜੀ
ਸੋ ਉਹਨਾਂ ਚੋਣਾਂ ਨੂੰ ਵੀ ਲੋਕ ਸਭਾ ਦੀਆਂ ਚੋਣਾਂ ਦੇ ਨਾਲ ਮਿਲਾ ਕੇ ਦੇਖਿਆ ਜਾ ਰਿਹਾ ਹੈ। ਤਿੰਨ ਸੂਬਿਆਂ ਦੇ ਵਿੱਚ ਪਤਾ ਹੀ ਹੈ ਕਿ ਬੀਜੇਪੀ ਨੇ ਕਾਫੀ ਵੱਡੀ ਜਿੱਤ ਪ੍ਰਾਪਤ ਕੀਤੀ ਹੈਗੀ ਹੈ ਚੰਗੇ ਮਾਰਜਨ ਦੇ ਨਾਲ।
ਹੂੰ
ਤੇ ਉਸੇ ਤਰੀਕੇ ਨਾਲ ਹੁਣ ਜਿਹੜਾ ਕੇਂਦਰ ਸਰਕਾਰ ਦਾ ਦੀ ਉਹਦੀ ਨਜ਼ਰ ਹੈ ਕੇਂਦਰ ਸਰਕਾਰ ਦੀ ਲੋਕ ਸਭਾ ਚੋਣਾਂ ਦੇ ਉੱਤੇ ਆ।
ਜੀ।
ਸਿਰਫ Congress ਹੀ ਨਹੀਂ, ਬਾਕੀ ਜਿਹੜੀਆਂ ਪਾਰਟੀਆਂ ਨੇ ਉਹ ਵੀ ਇਹਨਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਕਾਫੀ ਸਰਗਰਮ ਨਜ਼ਰ ਆ ਰਹੀਆਂ ਨੇ।
ਜੀ।
ਬੈਠਕਾਂ ਦਾ ਦੌਰ ਚੱਲ ਰਿਹਾ।
ਜੀ।
ਆਪਾਂ ਕੱਲ੍ਹ ਪਰਸੋਂ ਗੱਲ ਕੀਤੀ ਸੀਗੀ ਕਿ ਬੀਜੇਪੀ ਦੇ ਜਿਹੜੇ ਵਿਜੇ ਰੂਪਾਣੀ ਹੈਗੇ ਨੇ ਇੰਚਾਰਜ Punjab ਭਾਜਪਾ ਦੇ, ਉਹਨਾਂ ਵੱਲੋਂ ਬੈਠਕਾਂ ਕੀਤੀਆਂ ਜਾ ਰਹੀਆਂ, ਦੋ ਦਿਨ ਚਾਰ ਬੈਠਕਾਂ ਸੀਗੀਆਂ।
ਜੀ ਹੂੰ ਕਾਫੀ ਬੈਠਕਾਂ
ਸੋ ਅੱਜ ਜਿਹੜਾ ਬਿਆਨ ਆਇਆ ਹੈਗਾ Congress ਦੇ ਪ੍ਰਧਾਨ ਜਿਹੜੇ ਹੈਗੇ ਆ Punjab ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦਾ, ਉਹਨਾਂ ਨੇ ਗੱਲ ਕੀਤੀ ਹੈ ਕਿ ਹਾਈ ਕਮਾਂਡ ਵੱਲੋਂ ਉਹਨਾਂ ਨੂੰ ਸੰਕੇਤ ਦਿੱਤੇ ਜਾ ਰਹੇ ਨੇ ਕਿ ਭਾਈ ਆਪਣਾ ਲੱਕ ਕੱਸ ਲਓ, ਕਮਰ ਕੱਸ ਲਓ, ਲੋਕ ਸਭਾ ਚੋਣਾਂ ਨੂੰ ਲੈ ਕੇ ਤਿਆਰੀਆਂ ਕਰੋ।
ਜੀ ਜੀ
ਪਰ ਉਹਨਾਂ ਨੇ ਇਹ ਵੀ ਨਾਲ ਕਿਹਾ ਕਿ ਉਹਨਾਂ ਨੂੰ ਕਿਤੇ ਵੀ ਇਹ ਸੰਕੇਤ ਨਹੀਂ ਹਾਈ ਕਮਾਂਡ ਵੱਲੋਂ ਮਿਲੇ ਕਿ ਜਿਹੜੇ ਕਿ ਕਿਸੇ ਪਾਰਟੀ ਦੇ ਨਾਲ ਗੱਠਜੋੜ ਜਿਹੜੀ ਆ ਉਹ Congress ਕਰੇਗੀ,
ਜੀ ਜੀ।
ਕਿਉਂਕਿ ਉਹਨਾਂ ਨੂੰ ਇਹੀ ਕਿਹਾ ਗਿਆ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ Congress ਜਿਹੜੇ ਆ ਆਪਣੇ ਕੈਂਡੀਡੇਟ ਖੜੇ ਕਰੂਗੀ।
ਖੜੇ ਕਰੇ ਜੀ।
ਸੋ ਇਸੇ ਤਰੀਕੇ ਦੇ ਨਾਲ ਜਿਹੜਾ ਇਹ ਬਿਆਨ ਹੈਗਾ ਬੜਾ ਅਹਿਮ ਮੰਨਿਆ ਜਾ ਰਿਹਾ ਹੈ ਰਾਜਾ ਵੜਿੰਗ ਹੋਰਾਂ ਦਾ।
ਜੀ ਹੂੰ
ਦੂਜੇ ਪਾਸੇ ਜਿਸ ਢੰਗ ਨਾਲ ਜਿਹੜਾ ਇੰਡੀਆ ਗੱਠਜੋੜ ਹੈ ਉਹਦੇ ਵਿੱਚ ਵੀ ਜਿਹੜੀਆਂ ਵੱਖ-ਵੱਖ ਪਾਰਟੀਆਂ ਨੇ ਉਹ ਦਬਾਅ ਬਣਾ ਰਹੀਆਂ ਨੇ ਕਿ ਭਾਈ ਤੁਸੀਂ ਆਪਣੇ ਜਿਹੜੀ ਹੈਗੀ ਹੈ ਕੈਂਡੀਡੇਟਾਂ ਦੀ ਜਿਹੜੀ ਹੈਗੀ ਆ ਉਹ ਵੰਡ ਨੂੰ ਲੈ ਕੇ ਆਪਣਾ ਕੰਮ ਕਰੋ ਤਾਂ ਕਿ ਕੈਂਡੀਡੇਟਸ ਨੂੰ ਸਮਾਂ ਮਿਲ ਸਕੇ ਉੱਥੇ ਆਪਣੇ ਚੀਜ਼ਾਂ ਵਾਚਣ ਦਾ, ਜਾਂਚਣ ਦਾ।
ਹੂੰ ਜੀ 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 ਜੀ
ਸੋ ਸਮੀਖਿਆ ਵੀ ਜਿਹੜੀ ਹੈ ਉਹ ਪਾਰਟੀ ਵੱਲੋਂ ਕੀਤੀ ਜਾ ਰਹੀ ਹੈ ਕਿ ਕਿਸ ਲੋਕ ਸਭਾ ਹਲਕੇ ਦੇ ਵਿੱਚ ਕੀ ਕੀ ਵਿਰੋਧੀ ਧਿਰਾਂ ਦਾ ਕੀ ਕੀ ਪੈਠ ਹੈ, ਕਿਸ ਢੰਗ ਨਾਲ ਉਹ ਕੰਮ ਕਰ ਰਹੇ ਨੇ। ਜਾਤੀ ਸਮੀਕਰਨ ਨੂੰ ਲੈ ਕੇ ਵੀ ਸਮੀਖਿਆ ਕਰਨ ਨੂੰ ਆਖਿਆ ਗਿਆ ਹੈ ਕਿ ਜਾਤੀ ਸਮੀਕਰਨ ਨੂੰ ਲੈ ਕੇ ਵੀ ਸਮੀਖਿਆ ਕੀਤੀ ਜਾਵੇ ਕਿ ਕਿਹੜੀਆਂ-ਕਿਹੜੀਆਂ ਮਤਲਬ ਕਿ ਜਿਹੜੀਆਂ ਉੱਥੇ ਸੀਟਾਂ ਨੇ, ਕਿਸ ਜਾਤੀ ਦਾ ਉੱਥੇ ਪ੍ਰਭਾਵ ਹੈਗਾ, ਕਿਸ ਢੰਗ ਨਾਲ ਨੁਮਾਇੰਦਗੀ ਉਹਨਾਂ ਦੀ ਕੀ ਹੈ, ਕਿਹੜੀਆਂ ਜਾਤਾਂ ਦੀ ਕੀ ਕੀ ਨੁਮਾਇੰਦਗੀ ਹੈ।
ਜੀ ਕਿਸ ਮਤਲਬ ਭਾਈਚਾਰੇ ਬਹੁਤਾਤ ਹੈ। ਜੀ ਜੀ ਜੀ
ਇਹਨਾਂ ਸਭ ਚੀਜ਼ਾਂ ਨੂੰ ਲੈ ਕੇ ਪੂਰੀ ਤਰ੍ਹਾਂ ਸਰਗਰਮੀ ਜਿਹੜੀ ਹੈਗੀ ਹੈ ਉਹ ਲੋਕ ਸਭਾ ਚੋਣਾਂ ਨੂੰ ਲੈ ਕੇ ਕੀਤੀ ਜਾ ਰਹੀ ਹੈ।
ਜੀ। ਦੂਜਾ ਸਵਾਲ ਮੇਰਾ ਵਰਿੰਦਰ ਜੀ ਇਹੀ ਹੈ, ਇਸ ਸਿਆਸਤ ਦੇ ਨਾਲ ਹੀ ਜੁੜਿਆ ਹੋਇਆ, ਇਸ ਪਾਰਟੀ ਦੇ ਨਾਲ ਹੀ ਜੁੜਿਆ ਹੋਇਆ ਵਾ, ਜਿੱਦਾਂ ਕਿ ਜਿਹੜੇ ਮਰਹੂਮ ਗਾਇਕ ਸਿੱਧੂ ਮੂਸੇਵਾਲਾ Congress ਪਾਰਟੀ ਦੇ ਨਾਲ ਹੀ ਸੰਬੰਧਿਤ ਸੀਗੇ, ਉਹਨਾਂ ਦੇ ਪਿਤਾ ਬਲਕੌਰ ਸਿੰਘ ਸਿੱਧੂ, ਉਹਨਾਂ ਦੇ ਵੀ ਇਸ ਪਾਰਟੀ ਦੇ ਨਾਲ ਜੁੜੇ ਹੋਣ ਦੀ ਜਾਂ ਇਸ ਚੋਣ ਲੜਨ ਦੀ ਕੋਈ ਗੱਲ ਸਾਹਮਣੇ ਆਈ ਆ, ਉਹ ਕੀ ਗੱਲ ਆ, ਉਹ ਵਿਸਥਾਰ ਨਾਲ ਸਾਨੂੰ ਜ਼ਰੂਰ ਦੱਸੋ।
ਦੇਖੋ, Congress ਪਾਰਟੀ ਵੱਲੋਂ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਕਾਫੀ ਮਕਬੂਲੀਅਤ ਜਿਹੜੀ ਉਹਨਾਂ ਨੇ ਹਾਸਲ ਕੀਤੀ ਹੈ ਔਰ ਉਹਨਾਂ ਦੇ ਇਸ ਵੇਲੇ ਵੀ ਜਿਸ ਢੰਗ ਨਾਲ ਉਹਨਾਂ ਦੇ ਗਾਣਿਆਂ ਨੂੰ ਮਕਬੂਲਤਾ ਮਿਲ ਰਹੀ ਹੈ।
ਜੀ ਹੂੰ ਜੀ ਸੀ ਜੀ
ਪਹਿਲਾਂ ਵੀ ਉਹਨਾਂ ਨੇ ਸਿੱਧੂ ਮੂਸੇਵਾਲਾ ਉਹਨਾਂ ਨੇ ਚੋਣ ਲੜੀ ਸੀ ਤੇ ਹੁਣ ਉਹਨਾਂ ਦੇ ਜਿਹੜੇ ਮਾਪੇ ਹੈਗੇ ਆ ਉਹਨਾਂ ਵੱਲੋਂ ਮਤਲਬ ਵੱਲ Congress ਦੀ ਜਿਹੜੀ ਹੈਗੀ ਨਜ਼ਰ ਹੈ ਕਿ ਉਹ ਚਾਹੁੰਦੇ ਨੇ Congress, ਖਾਸ ਤੌਰ ਤੇ ਜੇ ਆਪਾਂ ਗੱਲ ਕਰੀਏ, ਕਿਉਂਕਿ ਜਿਵੇਂ ਰਾਜਾ ਵੜਿੰਗ ਹੋਰਾਂ ਨੇ ਕਿਹਾ ਕਿ ਜੇ ਸਿੱਧੂ ਮੂਸੇਵਾਲੇ ਦੇ ਪਿਤਾ ਇਹ ਮਤਲਬ ਕਿ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ ਜਾਂ ਉਹ ਉਹਨਾਂ ਦੇ ਮਨ 'ਚ ਹੈ ਕਿ ਉਹ ਚੋਣ ਚੋਣ ਲੜਨਾ ਚਾਹੁੰਦੇ ਚਾਹੁੰਦੇ ਨੇ, ਤੇ ਰਾਜਾ ਵੜਿੰਗ ਕਹਿੰਦੇ ਕਿ ਅਸੀਂ ਉਹਨਾਂ ਦੇ ਖੁਦ ਘਰ ਜਾ ਕੇ ਉਹਨਾਂ ਨੂੰ ਟਿਕਟ ਸੌਂਪਾਂਗੇ ਔਰ ਦੋਵੇਂ ਹੱਥਾਂ ਦੇ ਨਾਲ ਉਹਨਾਂ ਦਾ ਸਵਾਗਤ ਕਰਾਂਗੇ ਕਿ ਤੁਸੀਂ ਚੋਣ ਜਿਹੜੀ ਹੈ ਉਹ ਲੜੋ।
ਜੀ ਹੂੰ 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 ਜੀ ਜੀ ਜੀ। ਕਿਸ ਹਲਕੇ ਤੋਂ ਗੱਲ ਸਾਹਮਣੇ ਆਈ ਹੈ?
ਦੇਖੋ, ਗੱਲ ਇਹ ਹੈ ਕਿ ਆਪਾਂ ਗੱਲ ਕਰ ਰਹੇ ਹਾਂ ਬਠਿੰਡੇ ਹਲਕੇ ਤੋਂ, ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਬਠਿੰਡੇ ਹਲਕੇ ਦੀ ਗੱਲਬਾਤ ਚੱਲ ਰਹੀ ਹੈ ਕਿ ਬਠਿੰਡੇ ਹਲਕੇ ਤੋਂ, ਕਿਉਂਕਿ ਬਠਿੰਡਾ ਹਲਕਾ ਨਾ ਜੀ ਬੜਾ ਖਾਸ ਹੈ, ਬੜਾ ਇੰਪੋਰਟੈਂਟ ਹੈ।
ਜੀ ਉਹ ਕਿਵੇਂ?
ਉਹ ਇਸ ਤਰ੍ਹਾਂ ਹੈ ਕਿ ਉੱਥੇ ਹਰਸਿਮਰਤ ਕੌਰ ਬਾਦਲ ਹੋਰੀ, ਜੇ ਆਪਾਂ ਗੱਲ ਕਰੀਏ ਦੋ ਹਜ਼ਾਰ ਨੌ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਉੱਥੋਂ ਚੋਣ ਜਿੱਤੀ ਹੈ, ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਤੇ ਉੱਨੀ ਦੇ ਵਿੱਚ ਵੀ, ਠੀਕ ਹੈ, ਲਗਾਤਾਰ।
ਜੀ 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 ਮਤਲਬ ਲਗਾਤਾਰ ਜਿੱਤਦੇ ਆ।
ਇਹ ਇੱਥੇ ਹੀ ਨਹੀਂ, ਜੇ ਆਪਾਂ ਉਸ ਤੋਂ ਪਿੱਛੇ ਚਲੇ ਜਾਈਏ ਦੋ ਹਜ਼ਾਰ ਚਾਰ ਦੇ ਵਿੱਚ ਬੀਬੀ ਪਰਮਜੀਤ ਕੌਰ ਗੁਲਸ਼ਨ ਹੋਰੀ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਸੀ, ਹੈ ਨਾ, ਉਹਨਾਂ ਨੇ ਵੀ ਉੱਥੋਂ ਚੋਣ ਲੜੀ ਸੀ ਤੇ ਜਿੱਤੀ ਸੀ।
ਜੀ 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 ਜੀ
ਸੋ ਇਹ ਹਲਕਾ ਜਿਹੜਾ ਹੈ ਇੱਥੇ ਅਕਾਲੀ ਦਾ ਸ਼੍ਰੋਮਣੀ ਅਕਾਲੀ ਦਲ ਦੀ ਕਾਫੀ ਮਜ਼ਬੂਤ ਪੈਠ ਜਿਹੜੀ ਹੈ ਉਹ ਮੰਨੀ ਜਾ ਰਹੀ ਹੈ।
ਗੜ ਪਕੜ। ਜੀ
ਸੋ ਇਸੇ ਤਰੀਕੇ ਦੇ ਨਾਲ ਹੁਣ ਜਿਸ ਢੰਗ ਨਾਲ ਉਹਨਾਂ ਨੂੰ ਇਹ ਮਤਲਬ ਕਿਹਾ ਜਾਂਦਾ ਕਿ ਸ਼ਾਇਦ ਜੇ ਉਹ ਮੰਨ ਜਾਂਦੇ ਨੇ, ਦੇਖੋ ਹਲੇ ਕਿ ਸਿੱਧੂ ਮੂਸੇਵਾਲਾ ਦੇ ਜਿਹੜੇ ਪਿਤਾ ਹੈਗੇ ਨੇ ਬਲਕੌਰ ਸਿੰਘ ਹੋਰੀ, ਉਹਨਾਂ ਦੇ ਮਾਤਾ ਬੀਬੀ ਮਾਤਾ ਚਰਨ ਕੌਰ ਹੋਰੀ, ਉਹਨਾਂ ਨਾਲ ਵੀ ਜਿਹੜੀ ਹੈਗੀ ਆ ਆਪਸ ਦੇ ਵਿੱਚ ਵੀ ਉਹਨਾਂ ਨੇ ਗੱਲਬਾਤ ਕੀਤੀ ਤੇ ਕਿਤੇ ਮੀਡੀਆ ਵਾਲਿਆਂ ਨੇ ਉਹਨਾਂ ਦੇ ਜਿਹੜੇ ਚਾਚਾ ਜੀ ਸੀਗੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਸਿੱਧੂ ਮੂਸੇਵਾਲਾ ਦੇ, ਤੇ ਉਹ ਕਹਿੰਦੇ ਅਸੀਂ ਆਪਣੇ ਪਰਿਵਾਰਕ ਗੱਲਬਾਤ ਕਰਾਂਗੇ, ਸਲਾਹ ਕਰਾਂਗੇ।
ਹੂੰ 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 ਜੀ ਜੀ ਹੂੰ
ਦੇਖਿਆ ਹਾਲੇ ਕਿ ਉਹਨਾਂ ਨੇ ਕੋਈ ਨਾ ਪੱਕੀ ਗੱਲ ਨਹੀਂ ਕੀਤੀ ਵੀ ਅਸੀਂ ਚੋਣ ਨਹੀਂ ਲੜਨੀ ਜਾਂ ਲੜਨੀ ਹਾਮੀ ਵੀ ਨਹੀਂ, ਮਤਲਬ ਲੇਕਿਨ ਇਹ ਗੱਲ ਹੈ ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ ਸ਼ਾਇਦ Congress ਜਿਹੜੀ ਆ ਉਹਨਾਂ ਨੂੰ ਇਸ ਹਲਕੇ ਤੋਂ ਖੜਾ ਕਰ ਸਕਦੀ ਹੈ, ਟਿਕਟ ਦੇ ਸਕਦੀ ਹੈ।
ਜੀ ਜੀ ਖੜਾ ਕਰ ਸਕਦੀ ਹੈ। ਜੀ
ਔਰ ਇਹ ਸੀਟ ਜਿਹੜੀ ਕਾਫੀ, ਕਿਉਂਕਿ ਭੁਪਿੰਦਰ ਜੀ, ਸਿੱਧੂ ਮੂਸੇਵਾਲਾ ਦੀ ਮਕਬੂਲੀਅਤ ਜਿਹੜੀ ਹੈ ਨਾ, ਨੌ ਖਾਸ ਤੌਰ ਤੇ ਨੌਜਵਾਨ ਵਰਗ ਦੇ ਵਿੱਚ ਬਹੁਤ ਜ਼ਿਆਦਾ ਹੈ, ਬਹੁਤ ਪਸੰਦ ਕੀਤਾ ਜਾ ਰਿਹਾ ਹੈ ਉਹਨਾਂ ਨੂੰ, ਹੈ ਨਾ?
ਹੂੰ ਬਹੁਤ ਜ਼ਿਆਦਾ, ਬਿਲਕੁਲ ਜੀ।
ਬਹੁਤ ਪਸੰਦ ਕੀਤਾ ਜਾਂਦਾ ਸੀ ਪਹਿਲਾਂ ਵੀ ਜਦੋਂ ਹੁੰਦੇ ਸੀਗੇ ਤੇ ਅੱਜ ਵੀ, ਚਾਹੇ ਉਹ ਇਸ ਦੁਨੀਆ 'ਚ ਨਹੀਂ ਰਹੇ, ਫਿਰ ਵੀ ਉਹਨਾਂ ਦੇ ਗਾਣਿਆਂ ਨੂੰ ਜਿਹੜੀ ਬਹੁਤ ਜ਼ਿਆਦਾ ਮਕਬੂਲੀਅਤ ਜਿਹੜੀ ਆ ਹਾਸਲ ਹੁੰਦੀ ਹੈ।
ਪਹਿਲਾਂ ਵੀ ਜੀ। ਨਹੀਂ ਹੈ। ਮਿਲ ਜੀ।
ਸੋ ਉਹ ਇਹ ਚੀਜ਼ ਦਾ ਫਾਇਦਾ ਜਿਹੜਾ ਹੈਗਾ, ਕਿਉਂਕਿ ਕੋਈ ਵੀ ਸਿਆਸੀ ਪਾਰਟੀ ਹੈ, ਸਿਆਸੀ ਪਾਰਟੀ ਜਿਹੜੀ ਹੁੰਦੀ ਆ ਉਹ ਦੇਖਦੀ ਹੈ ਕਿ ਇਹ ਕਿੱਥੇ ਕਿਹੜਾ ਕੈਂਡੀਡੇਟ ਜਿਹੜਾ ਹੈਗਾ ਇਹ ਸੀਟ ਤੋਂ ਸਾਨੂੰ ਜਿੱਤ ਪ੍ਰਾਪਤ ਕਰਕੇ ਦੇ ਸਕਦਾ।
ਜੀ ਜੀ ਦੇ ਸਕਦੇ
ਸੋ ਜਿਸ ਤਰੀਕੇ ਦੇ ਨਾਲ ਮੂਸੇਵਾਲਾ ਨੇ ਵੀ Congress ਦੀ ਜਿਹੜੀ ਹੈ ਟਿਕਟ ਤੋਂ ਚੋਣ ਲੜੀ ਸੀ, ਹੁਣ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਲੱਖਾ ਸਿਧਾਣਾ ਦੀ, ਤੇ ਇਹ ਵੀ ਦੱਸਿਆ ਜਾ ਰਿਹਾ ਕਿ ਲੱਖਾ ਸਿਧਾਣਾ ਵੀ ਇਸ ਹਲਕੇ ਤੋਂ ਚੋਣ ਲੜ ਸਕਦੇ ਨੇ ਬਠਿੰਡੇ ਤੋਂ,
ਹੂੰ ਜੀ ਜੀ ਜੀ। ਪਹਿਲਾਂ ਵੀ ਮੇਰੇ ਖਿਆਲ 'ਚ ਲੱਖਾ ਸਿਧਾਣਾ ਜੀ ਉੱਥੋਂ ਚੋਣ ਲੜੇ ਸੀਗੇ।
ਮੈਂ ਮੌੜ ਮੰਡੀ ਤੋਂ, ਮੌੜ ਮੰਡੀ ਦੇ।
ਜੀ ਜੀ
ਦੇਖੋ, ਚੋਣ ਜਿਹੜੀ ਲੱਖਾ ਸਿਧਾਣਾ ਹੋਣਾ ਹੁਣੀ ਪਹਿਲਾਂ ਚੋਣ ਲੜੇ ਸੀ, ਦੋ ਹਜ਼ਾਰ ਬਾਰਾਂ 'ਚ ਵੀ ਲੜੇ ਸੀਗੇ ਜੀ, ਬਾਈ 'ਚ ਵੀ ਲੜੇ ਸੀਗੇ।
ਜੀ ਜੀ
ਹੁਣ ਬਾਈ ਦੇ ਵਿੱਚ ਵੀ ਜਦੋਂ ਇਹ ਆਜ਼ਾਦ ਤੌਰ ਤੇ ਚੋਣ ਲੜੇ ਨੇ ਲੱਖਾ ਸਿਧਾਣਾ, ਲੱਖਾ ਸਿਧਾਣਾ ਦੇਖ ਲਓ ਕਿ ਵੀਹ ਫੀਸਦੀ ਤੋਂ ਵੱਧ, ਵੀਹ ਪੁਆਇੰਟ ਚੌਂਹਠ ਪਰਸੈਂਟ ਜਿਹੜਾ ਅਠਾਈ ਹਜ਼ਾਰ ਇਕਾਨਵੇਂ ਵੋਟਾਂ ਇਹਨਾਂ ਨੂੰ ਮਿਲੀਆਂ, ਜਦ ਕਿ ਛਿਆਲੀ ਪਰਸੈਂਟ Aam Aadmi Party ਦੇ ਜਿਹੜੇ ਸੁਖਬੀਰ ਸਿੰਘ ਜਿਹੜੇ ਮਾਈਸਰ ਖਾਨ, ਉਹਨਾਂ ਨੂੰ ਜਿਹੜੀ ਹੈ ਹਾਸਲ ਹੋਈ ਸੀ, ਜਿੱਤ ਹਾਸਲ ਹੋਈ ਸੀ, ਛਿਆਲੀ ਪਰਸੈਂਟ ਉਹਨਾਂ ਨੂੰ ਵੋਟਾਂ ਮਿਲੀਆਂ ਸੀ।
ਜੀ ਜੀ ਜੀ
ਪਰ ਦੂਜੇ ਪਾਸੇ ਲੱਖਾ ਸਿਧਾਣਾ ਹੁਣਾਂ ਦੇ ਇਹ ਕਿਹਾ ਕਿ ਉਹਨਾਂ ਨੇ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਜੀ ਨਾਲ ਗੱਲ ਕੀਤੀ ਸੀ ਤੇ ਉਹਨਾਂ ਨੇ ਮਤਲਬ ਚੋਣ ਲੜਨ ਦੀ ਕੋਈ ਹਾਮੀ ਨਹੀਂ ਸੀ ਭਰੀ, ਤੇ ਉਹਨਾਂ ਨੇ ਖੁਦ ਕਿਹਾ ਸੀਗਾ ਕਿ ਭਾਈ ਜੇ ਲੱਖੇ ਹੋਰਾਂ ਨੂੰ, ਜੇ ਲੱਖੇ ਹੋਰਾਂ ਦਾ ਕਹਿਣਾ ਕਿ ਤੁਸੀਂ ਜੇ ਚੋਣ ਲੜਨਾ ਚਾਹੁੰਦੇ ਤਾਂ ਤੁਸੀਂ ਲੜ ਸਕਦੇ ਹੋ।
ਜੀ ਜੀ ਜੀ
ਸੋ ਕਹਿੰਦੇ ਕਿ ਉਹ ਲੱਖਾ ਸਿਧਾਣਾ ਕਹਿੰਦੇ ਕਿ ਇਸ ਹਲਕੇ ਤੋਂ ਚੋਣ ਦੀ ਉਹਨਾਂ ਨੇ ਗੱਲ ਕਬੂਲੀ ਹੈ ਕਿ ਮੈਂ ਇਸ ਹਲਕੇ ਤੋਂ ਚੋਣ ਲੜ ਸਕਦਾ। ਹੁਣ ਕਿਹੜੀ ਪਾਰਟੀ ਵੱਲੋਂ ਚੋਣ ਲੜ ਸਕਦੇ ਨੇ, ਇਹ ਅਜੇ ਤੱਕ ਕਲੀਅਰ ਨਹੀਂ ਦੱਸਿਆ ਉਹਨਾਂ ਨੇ।
ਜੀ ਇਹ ਕਲੀਅਰ ਜੀ
ਸੋ ਇਹਦੇ ਵਿੱਚ ਜਿਹੜਾ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਭਾਈ ਜੇ ਟਿਕਟ ਲਈ ਹਾਮੀ ਭਰਦੇ ਨੇ ਸਿੱਧੂ ਮੂਸੇ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਜਾਂ ਉਹਨਾਂ ਦੇ ਮਾਤਾ ਵੀ ਮਾਤਾ ਚਰਨ ਕੌਰ, ਇਹ ਪਤਾ ਨਹੀਂ ਕਿਹਨਾਂ ਨੂੰ ਟਿਕਟ ਮਿਲੇ, ਹੈ ਨਾ?
ਜੀ ਜੀ
ਦੋਨਾਂ 'ਚ ਦੋਨਾਂ 'ਚ ਕਿਸੇ ਪਰਿਵਾਰ ਦੇ ਕਿਸੇ ਜੀਅ ਨੂੰ ਮਿਲ ਸਕਦੀ ਹੈ।
ਜੀ ਜੀ
ਤੇ ਦੂਜੇ ਪਾਸੇ ਲੱਖਾ ਸਿਧਾਣਾ ਦਾ ਉਸ ਵੇਲੇ ਕੀ ਸਟੈਂਡ ਹੋਊਗਾ, ਕੀ ਫੈਸਲਾ ਹੋਊਗਾ, ਕਿ ਉਹ ਮੂਸੇਵਾਲਾ ਦੇ ਪੇਰੈਂਟਸ ਦੇ ਖਿਲਾਫ ਖੜਨਗੇ ਉੱਥੇ ਬਠਿੰਡੇ ਹਲਕੇ ਤੋਂ, ਜਾਂ ਕਿਹੜੀ ਪਾਰਟੀ ਲੱਖਾ ਸਿਧਾਣਾ ਨੂੰ ਲੱਖਾ ਸਿਧਾਣਾ ਨੂੰ ਟਿਕਟ ਦਿੰਦੀ ਹੈ, ਉੱਥੋਂ ਖੜਾ ਕਰਦੀ ਹੈ, ਜਾਂ ਇਹ ਵੀ ਹੋ ਸਕਦਾ ਹੈ ਕਿ ਆਜ਼ਾਦ ਉਮੀਦਵਾਰ ਦੇ ਤੌਰ ਤੇ, ਜਿਵੇਂ ਕਿ ਪਹਿਲਾਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਉਹਨਾਂ ਨੇ ਚੋਣ ਲੜੀ ਸੀ।
ਜੀ ਹੱਕ 'ਚ ਹਾਂ ਜੀ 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 ਪਹਿਲਾਂ ਜੀ
ਇਹ ਸਭ ਚੀਜ਼ਾਂ ਸਮੀਕਰਨ ਜਿਹੜੇ ਨੇ ਨਾ ਭੁਪਿੰਦਰ ਜੀ, ਸਮਾਂ ਹੀ ਦੱਸਦਾ ਹੁੰਦਾ।
ਜੀ ਜੀ
ਸਮੇਂ ਦੇ ਅਨੁਸਾਰ ਕਈ ਵਾਰ ਕੀ ਹੁੰਦਾ ਹੈ ਕਿ ਆਪਾਂ ਜੋ ਗੱਲਾਂ ਕਰਦੇ ਹਾਂ, ਸਮੀਕਰਨ ਜਿਹੜੇ ਹੁੰਦੇ ਨੇ ਨਾ, ਇੱਕ ਕਨਸਟੈਂਟ ਸਮੀਕਰਨ ਨਹੀਂ ਹੈਗੇ।
ਜੀ
ਜਿੱਦਾਂ ਆਪਾਂ ਕਹਿ ਸਕਦੇ ਹਾਂ ਕੈਮਿਸਟਰੀ ਦਾ ਇੱਕ ਇਕੁਏਸ਼ਨ ਜਿਹੜੀ ਹੈ, ਇਹ ਇੱਕ ਕਨਸਟੈਂਟ ਹੈ, ਫਾਰਮੂਲਾ ਕਨਸਟੈਂਟ ਹੈ, ਸਥਿਰ ਹੈ, ਇੱਥੇ ਹੀ ਰਹਿਣਾ।
ਹੂੰ ਜੀ
ਸਿਆਸਤ ਦੇ ਸਮੀਕਰਨ ਸਮੇਂ ਦੇ ਨਾਲ ਨਾਲ ਤਬਦੀਲ ਹੋ ਜਾਂਦੇ ਨੇ, ਤੋ ਰਾਤੋਂ ਰਾਤ ਸਿਆਸਤ ਬਦਲ ਜਾਂਦੀ ਹੈ।
ਜੀ।
ਮਕਬੂਲੀਅਤ ਦੀ ਜੇ ਗੱਲ ਕਰੀਏ ਤੇ ਲੱਖਾ ਸਿਧਾਣਾ ਹੋਰਾਂ ਦੀ ਕਾਫੀ ਮਕਬੂਲੀਅਤ ਹੈ ਤੇ ਤੇ ਕਿਤੇ ਨਾ ਕਿਤੇ ਬਿਲਕੁਲ ਕਾਫੀ ਜਿਹੜਾ ਜਿਹੜਾ ਨਾਮਨਾ ਖੱਟਿਆ ਸੀ ਬਹੁਤ ਉਹਨਾਂ ਨੇ ਹਰ ਪਾਸੇ ਜਿਹੜਾ ਸੀਗਾ, ਤੁਹਾਨੂੰ ਪਤਾ ਹੀ ਹੈ ਨੌਜਵਾਨ ਵਰਗ ਦੇ ਵਿੱਚ ਵੀ ਉਹਨਾਂ ਦੀ ਚੰਗੀ ਪੈਠ ਮੰਨੀ ਜਾਂਦੀ ਆ।
ਜਦੋਂ ਕਿਸਾਨੀ ਧਰਨੇ ਦੇ ਵਿੱਚ ਵੀ ਉਹਨਾਂ ਨੇ ਕਾਫੀ ਨਾਮ ਕਮਾਇਆ। ਜੀ। ਹੂੰ। ਬਿਲਕੁਲ ਬਿਲਕੁਲ।
ਹੁਣ ਤੁਸੀਂ ਸੁਣ ਦੇਖ ਲਓ ਕਿ ਕੁਝ ਦਿਨ ਪਹਿਲਾਂ ਹੀ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਸਰਕਾਰੀ ਸਕੂਲਾਂ ਦੇ ਵਿੱਚ ਗਏ, ਉੱਥੇ ਜੋ ਉਹਨਾਂ ਨੇ ਗੱਲ ਸਰਗਰਮੀਆਂ ਪੰਜਾਬੀ ਮਾਂ ਬੋਲੀ ਨੂੰ ਲੈ ਕੇ, ਮੈਂ ਕਹਿੰਦਾ ਕਿ ਚੰਗਾ ਕੰਮ ਕੀਤਾ ਉਹਨਾਂ ਨੇ।
ਬੋਲੀ ਨੂੰ ਲੈ ਕੇ ਸਰਗਰਮ ਨਜ਼ਰ ਆ ਰਹੇ ਹਨ। ਜੀ
ਇਹ ਗੱਲ ਲੱਖਾ ਸਿਧਾਣਾ ਨੇ ਇਹ ਵੀ ਗੱਲ ਕਹੀ ਕਿ ਅਸੀਂ ਕਿਸੇ ਬੋਲੀ ਦੇ ਖਿਲਾਫ ਨਹੀਂ ਹੈਗੇ, ਪਰ ਸਾਡੀ ਪੰਜਾਬੀ ਮਾਂ ਬੋਲੀ ਹੈ ਜਿਹੜੀ, ਉਹਦੇ ਵਾਸਤੇ ਅਸੀਂ ਜੋ ਕੁਝ ਕਰਨਾ ਚਾਹੀਦਾ ਸਾਨੂੰ ਉਹ ਕਰਨਾ ਚਾਹੀਦਾ, ਉਹ ਜ਼ਰੂਰੀ ਹੈ।
ਜੀ ਜੀ ਜੀ।
ਸੋ ਇਹ ਮਕਬੂਲੀਅਤ ਜਿਹੜੀ ਹੈਗੀ Punjab ਦੇ ਵਿੱਚ ਲੱਖਾ ਸਿਧਾਣਾ ਨੂੰ ਵੀ ਚੰਗੀ ਮਿਲ ਰਹੀ ਹੈ ਜੀ।
ਕਾਫੀ।
ਸੋ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਢੰਗ ਦੇ ਸਿਆਸੀ ਸਮੀਕਰਨ ਬੈਠਦੇ ਨੇ, ਕੀ ਹੁੰਦਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਜੀ।
ਜੀ। ਸੋ ਇਹ ਸਨ ਮੇਰੇ ਨਾਲ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ। ਸੋ ਇਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਜਿਹੜੀ ਆ ਭਾਜਪਾ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਸਰਗਰਮ ਨਜ਼ਰ ਆ ਰਹੀ ਹੈ। ਕਈ ਥਾਵਾਂ ਤੇ ਬੈਠਕਾਂ ਕੀਤੀਆਂ ਜਾ ਰਹੀਆਂ ਨੇ ਤੇ ਕਈ ਕਈ ਬੈਠਕਾਂ ਕੀਤੀਆਂ ਜਾ ਰਹੀਆਂ ਨੇ ਤੇ ਲੋਕ ਸਭਾ ਚੋਣਾਂ ਜਿੱਤਣ ਲਈ, Punjab ਦੇ ਵਿੱਚ ਜਿੱਤਣ ਲਈ ਉਹਨਾਂ ਦੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ। ਪਰ ਉੱਥੇ ਹੀ ਜੇਕਰ ਜੇਕਰ ਗੱਲ ਕਰੀਏ ਆਪਾਂ Congress ਦੀ ਬਲਕੌਰ ਸਿੰਘ ਸਿੱਧੂ, ਜਿਹੜੇ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੇ, ਉਹਨਾਂ ਨੂੰ ਲੈ ਕੇ ਵੀ ਸਿਆਸੀ ਸਰਗਰਮੀ ਚੜੀ ਹੋਈ ਹੈ। ਉਹਨਾਂ ਦੇ ਵੀ ਚੋਣ ਮੈਦਾਨ ਦੇ ਵਿੱਚ ਉਤਰਨ ਦੀ ਗੱਲ ਕਹੀ ਜਾ ਰਹੀ ਹੈ ਅਤੇ ਉਹਨਾਂ ਦੇ ਨਾਲ ਲੱਖਾ ਸਿਧਾਣਾ ਨੂੰ ਵੀ ਦੇਖਣਾ ਹੋਵੇਗਾ ਕਿ ਉਹ ਕਿਸ ਪਾਰਟੀ ਨੂੰ ਜੁਆਇਨ ਕਰਦੇ ਨੇ ਜਾਂ ਉਹ ਉਸ ਵਕਤ ਕੀ ਫੈਸਲਾ ਲੈਂਦੇ ਨੇ, ਕੀ ਹੁੰਦਾ ਉਸ ਵਕਤ, ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ Punjab ਦੇ ਨਵੇਂ ਸਿਆਸੀ ਮੁੱਦਿਆਂ ਨੂੰ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।